ਨਿੱਕਾ ਕੀ ਪੱਠੇ ਚਾਰ
ਵੀ ਕੀਤੀ ਛੇ ਕਿਲੋ ਦਾ ਮੇਵਣਾ,
ਸੈਂਤੀ ਸੌ ਦਾ ਵਿਕੀ ਜਾਂਦਾ,
ਪੱਠੇ ਚਾਰ।
ਛੇ ਕਿਲੋ ਦਾ ਮੇਵਣਾ ਯਾਰ, ਲੈ ਫੜ ਪੁੱਤ।
ਪਚਾਨਵੇਂ ਸੈਂਤੀ ਸੌ ਹੋ ਗਿਆ,
ਉਹ ਕਰ ਲੈ ਯਾਰ, ਕਰ ਲੈ।
ਛੇ ਕਿਲੋ ਦਾ ਯਾਰ, ਲੈ ਫੜ।
ਪੈਂਤੀ ਸੌ।
ਕੀ ਕਹਤਾ ਤੂੰ?
ਆ ਤੂੰ ਕਹਿ ਯਾਰ ਮੱਕੀ
ਪੈਂਤੀ ਸੌ ਕਹਿਤਾ ਮੈਂ ਕਿਹਾ ਲਿਖਾਈ ਮੈਂ ਕਰਾ ਲੈ ਲੈ ਫੜ।
ਮੈਂ ਬਾਈ ਪਚਵੰਜਾ ਸੌ ਕਿਹਾ, ਜੇ ਲੈਣਾ ਤਾਂ ਲੈ ਲਾ, ਨਹੀਂ ਯਾਰ।
ਲੈ ਉਹ ਦੇ ਦੇ ਯਾਰ, ਕਿਉਂ ਮੈਂ ਕਰਦਾ ਕੀ ਹੁਣ ਕਸਰ ਕੀ ਆ, ਕੀ ਕਸਰ ਆ ਬਾਈ ਬਣ ਕੇ
ਉਹ ਛੱਡ ਨੇ ਲਾ ਬਈ, ਕਰਾ ਲਿਖਾਈ ਯਾਰ, ਆ ਲਿਖਾਈ ਕਰਾ
ਨਹੀਂ
ਲਾਈ ਕਰਾ।
ਬਈ।
ਨਹੀਂ, ਰਹਿਣ ਦੇ ਬਾਪੂ, ਨਹੀਂ ਬਣਨੀ ਗੱਲ
ਉਹ ਲਿਖਾਈ ਕਰਾ, ਉਹ
ਕਰ ਲੈ, ਕਰ ਲੈ
ਯਾਰ,
ਕਰਦਾ ਦਿੰਦੇ ਤੂੰ ਲਿਖਾਈ ਨੂੰ
ਗੱਲ।
ਨਹੀਂ ਗੱਲ।
ਭੱਜਦਾ, ਤੇਰਾ ਮੇਮਣਾ ਹੋਇਆ ਵਾ ਤੇਰਾ।
ਉਹ ਕਰ ਲੈ ਗੱਲ, ਕਰ ਲੈ।
ਹਾਂ ਲੈ ਫੜ।
ਨਹੀਂ ਬਾਪੂ, ਮੇਰੇ ਮਨ
ਹੁਣ ਮੇਰੇ ਵਾਸਤੇ ਤੂੰ ਮੇਰੇ ਵਾਸਤੇ ਐਂ ਕਹਦੇ ਵੀ ਬਾਪੂ ਐਂ ਦੇਣਾ ਤੈਨੂੰ।
ਮੈਂ ਤਾਂ ਫਿਰ ਪੰਜ ਦਾ ਦੇਣਾ ਬਾਪੂ, ਇਹ ਤੋਂ ਘੱਟ ਤਾਂ ਮੈਂ ਦੇਣਾ ਨਹੀਂ ਫਿਰ, ਤੈਨੂੰ ਮੈਂ ਦੱਸਤਾ।
ਲਾ ਉਰੇ ਕਰ ਹੱਥ, ਲਾ ਉਰੇ ਕਰ। ਹੁਣ ਮੋੜੀ ਨਾ, ਮੋੜੀ ਨਾ ਪੁੱਤ।
ਨਹੀਂ, ਹੁਣ ਮੈਂ ਨਹੀਂ, ਮੈਂ ਲਿਖਾਈ ਆਪਦੀ ਆਪ ਕਰਾਉਂ,
ਲੈ ਹੁਣ ਦੇ ਦੇ ਬਾਈ।
ਨਹੀਂ ਖੁਸ਼ ਨਹੀਂ, ਖੁਸ਼ ਹੋ ਕੇ ਨਾ ਆ ਲੈ ਚਾਰ ਹਜ਼ਾਰ ਰੁਪਇਆ, ਖੁਸ਼ ਹੋ ਕੇ ਲਿਖਾਈ ਮੈਂ ਕਰਾ ਦੂੰ।
ਜੇ ਪੰਜ ਦਾ ਲੈਣਾ ਤਾਂ ਇਹਨੂੰ ਲੈ ਲਾ ਯਾਰ, ਨਹੀਂ ਰਹਿਣ ਦੇ। ਨਹੀਂ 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 ਹੋਣਾ, ਨਹੀਂ ਹੋਣਾ
ਚੱਲ ਮੈਂ ਲਿਖਾਈ ਕਰਾਉ
ਲਿਖਾਈ ਵੀ ਕਹੀ ਜਾਂਦਾ
ਬਾਪੂ,
ਚਾਰ ਹਜ਼ਾਰ
ਭੂਮੇ
ਹਾਂ,
ਕਿਉਂ ਐਂ ਕਰਦਾ ਹੁਣ?
ਆ ਦੋ ਹਜ਼ਾਰ ਬਿਆਲੀ ਸੌ
ਨਹੀਂ ਬਾਪੂ,
ਉਹ ਬਹੁਤ ਆ ਪੈਸੇ।
ਵਿਕੀ ਜਾਂਦਾ ਹੁਣ ਤਾਂ ਉਹ ਬਾਈ ਪੰਜ
ਮੈਂ ਯਾਰ ਦੇ ਲੈ ਕਰਾ ਦੇ।
ਦੇ ਦੇ ਯਾਰ ਪੁੱਤ ਬਣ ਕੇ
ਦਾ ਨਾ ਲਿਖਾਈ।
ਕਰ
ਨਹੀਂ ਬਾਪੂ, ਆਪਣੀ
ਆ
ਲੈ ਯਾਰ, ਆ ਕਰ ਦੇ, ਕਰ ਦੇ ਲਿਖਾਈ।
ਬਣ ਹੈ
ਉਹ ਲਿਖਾਈ ਓਏ ਹੋ ਜੂ ਲਿਖਾਈ ਭੱਜਦੀ ਆ ਭੈਣ ਚੋ, ਜਾਣਦੇ ਆ
ਆ ਬਾਈ
ਆ ਮੇਰੀ ਆ ਪੋ ਅਕਾਲਾ
ਤੁਸੀਂ?
ਯਾਰ ਉਹ ਇਹਨਾਂ ਨੂੰ ਹੁਣ ਹੋਰ ਕੀ
ਗੱਲ ਜਦੋਂ
ਲੈ ਗਿਣ ਪੈਸੇ ਗਿਣ।
ਗੱਲ ਆ ਹੁਣ, ਕੀ ਗੱਲ ਆ ਹੁਣ?
ਮੈਨੂੰ ਪੁੱਗਦਾ ਨਹੀਂ ਮੈਂ ਦਿੰਦਾ ਯਾਰ।
ਕੀ ਆ ਖੜਾ ਓਏ, ਆ ਖੜਾ
ਹੋਰ ਕਿੱਥੇ ਪੁੱਗਦਾ ਫਿਰ,
ਨਹੀਂ ਬਾਪੂ,
ਮੇਵਣਾ
ਹੋਰ ਕਿੱਥੇ ਪੁੱਗਦਾ ਬਾਈ ਯਾਰ?
ਮੈਂ ਪੰਜ ਦਾ ਦੇਣਾ ਬਾਈ ਪੂਰੇ ਦਾ, ਲੈਣਾ ਲੈ ਲਵੇ, ਨਹੀਂ ਲੈਣਾ ਨਾ ਲਵੇ ਯਾਰ, ਕੋਈ
ਪੰਤਾਲੀ ਕਹਿੰਦਾ ਯਾਰ ਹੁਣ ਤੈਨੂੰ।
ਚੱਲ ਬਾਬਾ ਇਹ ਲਿਖਾਈ ਤੂੰ
ਗੱਲ ਹੀ ਨਹੀਂ ਯਾਰ।
ਉਹ ਲਿਖਾਈ ਤੂੰ ਕਰਾ ਦੀ ਯਾਰ, ਹੋ ਗਿਆ ਪੰਜ ਦੇ ਨੇੜੇ ਤਾਂ ਹੋ ਗਿਆ ਹੁਣ।
ਕਰਾ ਦੀ, ਚੱਕ ਲਿਖਾਈ ਇਹ ਕਰਾ ਦਿੰਦਾ, ਪੰਤਾਲੀ ਸੌ
ਲੈ ਫੜ ਆ ਲੈ ਹਜ਼ਾਰ
ਹਾਂ,
ਲਿਖਾਈ ਬਾਪੂ ਕਰਾ ਦਿੰਦਾ।
ਨਹੀਂ ਨਹੀਂ, ਲਿਖਾਈ ਮੈਂ ਆਪੇ ਕਰਾ ਦੂੰ, ਪੰਜ ਲਊਂ ਬਾਈ ਮੈਂ।
ਉਹ ਚੱਲ ਦੇ ਪੰਜ ਯਾਰ, ਲਿਖਾਈ
ਨਹੀਂ, ਮੈਂ
ਜਾ ਹੋ ਗਿਆ ਯਾਰ
ਕਰਾ ਦੂਗਾ ਆਪੇ, ਆਪੇ
ਆਪੇ ਲਿਖਾਈ ਕਰਾਉਂਗਾ,
ਉਹ ਤੂੰ ਕਰਾਉਣੀ ਆ ਲਿਖਾਈ
ਕਰਾ ਦੂ। ਗਿਣ
ਆਪਦੀ ਆਪਦੀ ਕਰਾਉਣੀ ਹੈ
ਨਹੀਂ
ਆਪਦੀ ਆਪਦੀ ਤੂੰ
ਲਿਖਾਈ
ਆਪਦੀ ਨੀ ਹੁਣ ਆਪੇ ਕਿਹਾ ਗਾ
ਕਰਾ ਦੇ।
ਮੈਂ ਬਾਈ, ਆਪੇ ਆਪਦੀ ਲਿਖਾਈ
ਆਪੇ ਕਿਆ ਲਿਖਾਈ ਦੋ ਸੌ ਤਿੰਨ
ਓਏ ਇੱਕ ਲਿਖਾਈ ਆ ਉਹ ਸੌ ਰੁਪਏ ਦੀ ਖਾ, ਸੌ
ਕਰਾਉਂਗਾ, ਹੁਣ ਮੈਂ ਥੋੜੀ ਆਪਦੀ ਥੋੜੀ ਕਰਾਉਂਗਾ।
ਓ ਯਾਰ ਹੁਣ ਸੌ ਰੁਪਏ ਕਾ
ਜੋਗਰੇ ਨਹੀਂ ਯਾਰ, ਕੀ ਕਰ ਗਿਣ ਤੂੰ ਪੈਸੇ ਗਿਣ।
ਨਹੀਂ ਨਹੀਂ ਬਾਈ, ਫਿਰ ਰਹਿਣ ਦੇ, ਫਿਰ ਉਹੀ ਮੈਨੂੰ ਤਾਂ
ਗਿਣ ਪੈਸੇ ਦਾ ਗਿਣ ਯਾਰ ਬਾਈ।
ਤਿੰਨ ਚਾਰ
ਸਿੱਟੀ ਜਾਂਦਾ ਵੀ ਸਿੱਟੀ ਜਾਂਦਾ
ਪੰਜ ਹੋਰ ਯਾਰ ਚੱਲ ਉਧਰ ਲਿਖਾਈ ਕਰਾ ਦੇ ਬਸ ਖੁਸ਼ ਹੋ ਕੇ। ਓਏ ਸੌ ਪੰਜਾਹ ਦਾ ਚੱਲ
ਬਸ ਤੂੰ ਆਪਦੀ ਕਰਾ ਲਈ ਬਾਪੂ, ਗੱਲ ਸੁਣ, ਤੂੰ ਆਪਦੀ
ਉਹ ਜਾ ਹੋ
ਛੋੜ ਕਰ ਲਿਆ,
ਕਰਾ ਲੈ, ਮੈਂ ਆਪਦੀ ਕਰਾ ਲਊ।
ਗਿਆ ਯਾਰ, ਛੋਟ ਕਰ।
ਛੋੜ ਕਰ ਯਾਰ,
ਉਹ ਹੋ ਗਿਆ ਯਾਰ, ਸ਼ਾਰਟ ਕਰ ਦੇ ਜਿਹੜੀ ਕਰਨੀ ਆ।
ਬਸ ਛੋੜ ਹੀ ਆ ਜਿਹੜੀ ਕਿ ਕਰਨੀ ਹੈ ਤੈਨੂੰ।
ਕਰ ਦੇ ਲਿਖਾ ਦੇ ਹੁਣ ਲਿਖਾਈ ਕਰਾ ਦੀ ਬਸ।
ਚੱਲ ਲਓ ਵੀ ਆਹ ਬੱਕਰਾ ਵਿਖਾ ਦਈਏ ਮੜਾ ਜਾ।
ਕੀ ਇਹਦੇ ਨਾਲ ਹੋਣ ਲੱਗਿਆ ਜਾਂ ਪੰਜਾਹ ਸੌ ਛੋੜ ਕਰ ਦੇ।
ਆ ਵਿਖਾ ਬੱਕਰਾ, ਨਰਾਲਾ ਕਰਕੇ ਵਿਖਾ ਯਾਰ ਇਹਨੂੰ।
ਲੈ ਬਾਈ ਐ ਨੂੰ ਕਰੀ ਕਰਾਂ। ਲੈ ਵੀ ਆਹ ਬੱਕਰਾ ਪੂਰੇ ਪੰਜ ਹਜ਼ਾਰ ਦਾ ਹੋ ਗਿਆ,
ਨਰਾਲਾ ਕਰ ਲੈ ਤੂੰ।
ਆ ਬੱਕਰਾ ਹੋ ਗਿਆ
ਲਿਖਾਈ ਆਪੋ ਆਪਣੀ।
ਹਾਂ ਲਓ ਬਾਪੂ ਸਾਹਿਬ।
ਪੰਜ ਹਜ਼ਾਰ ਦਾ। ਇਹਨੇ ਯਾਰ ਮੂੰਹੋਂ ਆਖਿਆ, ਕਹਿੰਦਾ ਰਿਖੀ ਦਾ ਕਰ ਦੇ।
ਓ ਯਾਰ ਖੜਤਾ ਜਾ, ਮੈਂ ਕਿਹਾ ਬਾਈ ਬਣ ਕੇ ਤੂੰ ਇੱਕ ਮਿੰਟ, ਓਏ ਇੱਕ ਮਿੰਟ ਤਾਂ ਖੜ ਜਾ, ਖੜ ਓ ਖੜਤਾ ਜਾ, ਕਿਉਂ ਬਦਲੇ ਲੈਣਾ
ਇਹ ਕਹਿੰਦਾ ਰਿਖੀ ਦਾ ਕਰ ਦੇ, ਮੈਂ ਜਾ ਹੋ ਗਿਆ ਰਿਖੀ ਦਾ। ਹਾਂ, ਖੜਾ ਹੀ ਐ, ਖੜਾ ਤਾਂ ਹੈਗਾ ਲੈ।
ਲਓ ਵੀ ਆਹ ਬਾਬੇ ਨੇ ਬੱਕਰਾ ਲਿਆ ਸੀ, ਵਿਖਾ ਦਈਏ।
ਆਹੋ,
ਮੁੱਕਰਦਾ ਹੁਣ
ਤੇ
ਮੁੱਕਦਾ
ਮੁੱਕਰ ਬਾਬੇ।
ਹਜ਼ਾਰ ਰੁਪਿਆ ਨੂੰ ਨਫਾ ਦੇਈ ਜਾਂਦੇ ਆ ਤੇ ਇਹ ਹੁਣ ਮੁੱਕਰਦਾ
ਹਜ਼ਾਰ ਰੁਪਇਆ ਨਫਾ ਦੇਈ ਇਹਨੇ ਤੈਨੂੰ। ਹਾਂ,
ਓਏ ਉਹ ਗੱਡੀ
ਹੋਈ ਸਾਈਡ ਤੇ, ਸਾਈਡ ਤੇ
ਤੂੰ ਮੰਗਿਆ ਹੀ ਹੈ ਨਾ ਤੂੰ ਕਹਿੰਦਾ।
ਉਹ ਕਾਂ ਨੂੰ ਮੰਗਿਆ ਯਾਰ,
ਤਾਂ ਹੋ,
ਮੈਂ ਇਹਨੂੰ ਆਖਿਆ ਸਾਡੇ ਖਮਸ ਦਾ,
ਮੈਂ ਕਿਦੋਂ ਮੰਗਿਆ?
ਇੱਧਰ ਦਾ ਹੋ ਜਾ।
ਇਹਨੂੰ ਆਖਿਆ ਸਾਡੇ ਖਮਸ ਦਾ ਦੇ ਦਈਏ। ਇਹ ਕਹਿੰਦਾ ਨਹੀਂ, ਕਹਿੰਦਾ ਰਿਖੀ ਦਾ ਕਰਦੇ।
ਹਾਂ ਨਹੀਂ ਹੋਈ।
ਮੈਂ ਜਾ ਹੋ ਗਿਆ।
ਕੋਈ ਨਹੀਂ,
ਲੈ ਵੀ ਆਹ ਬੱਕਰਾ
ਇਹੀ ਗੱਲ ਹੋਈ ਆ।
ਉਹ ਅਸੀਂ ਜਾਣਾ ਹੋਰ ਲੈਣਾ ਦੋ ਤਿੰਨ ਮਹੀਨੇ ਲਾ ਕੰਨ ਵਿੰਗੇ ਇਹਦੇ ਲੈ
ਪੂਰੇ ਪੰਜ ਦਾ ਲਿਆ ਸੀ ਤੇ ਛੇ ਦਿੰਦੇ ਆ ਬਾਬੇ ਨੂੰ। ਲਓ ਵੀ ਬਾਈ ਦਾ ਕਿਹੜਾ ਪਿੰਡ ਦੱਸਿਆ ਸੀ?
ਚੌਧਰੀ ਵਾਲਾ ਜੀ,
ਚੌਧਰੀ ਵਾਲਾ। ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਆਪਣਾ ਮੋਗਾ ਜੀ।
ਮੋਗਾ ਜ਼ਿਲ੍ਹੇ ਤੋਂ ਆਇਆ ਬਾਈ ਨੇ ਦੋ ਨਗ ਪੰਜਾਂ ਮਿੰਟਾਂ 'ਚ ਵੇਚਤੇ ਆ ਤੇ ਤੀਜਾ ਨਗ ਬਾਬਾ ਲੈਂਦਾ ਖੇਮੂ ਵਾਲੇ ਵਾਲਾ।
ਉਤਰਨ ਸਾਰੀ ਤੜਕਾ ਲਾ
ਚੀੜਾ ਬਹੁਤ ਆ ਪਰ ਚੀੜਾ ਦੇਖਣਾ
ਚੀੜਾ ਪੂਰਾ ਪਰ। ਹਾਂ,
ਕੀੜਾ ਹਾਂ, ਜ਼ਬਾਨ ਕਰਕੇ
ਕੀ ਲਾਇਆ ਤੂੰ ਬਾਬਾ?
ਤਿੰਨ ਹਜ਼ਾਰ ਦੇ।
ਲੈ ਧੱਕਾ ਤੈਨੂੰ
ਧੱਕਾ।
ਤੇ ਮੇਵਣਿਆਂ ਨਾਲ ਕਰੀ ਜਾਂਦਾ ਪਤੰਦਰਾ, ਪੰਜ ਪੰਜ ਹਜ਼ਾਰ ਦੇ
ਹੈਲੋ, ਹਾਂ,
ਢੇਡਾ ਨਾ ਕਰ
ਮੇਵਣੇ
ਉਹ ਮੈਨੂੰ ਪੱਚੀ ਪੱਚੀ ਸੌ ਲਾਉਂਦੇ ਆ, ਦਸ ਦਸ ਹਜ਼ਾਰ ਦੇ ਮੇਮਣੇ ਲਏ ਵੇ ਮੇਰੇ।
ਨਹੀਂ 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 ਨਹੀਂ,
ਆਉਂਦੇ ਹੀ ਆ, ਇਹਨਾਂ ਨੇ ਪਾ ਹੀ ਦੇਣਾ ਵੇ ਖੜੇ ਤਿੰਨ ਚਾਰ।
ਤੂੰ ਛੱਬੀ ਸੌ ਲੈ ਲੈ ਉਹਦਾ।
ਬਿੱਲੂ ਸੌਦੇ ਚ ਨਾ ਬੋਲੀ।
ਹਾਂ, ਤੂੰ ਲੈ ਲਈ ਛੱਬੀ ਸੌ।
ਲਿਆ ਸਾਈ ਕੱਢ ਯਾਰ।
ਹਾਂ ਬਾਈ
ਨਹੀਂ ਐਵੇਂ ਹੀ ਆ ਗੱਲ, ਇਹਨੂੰ ਨਹੀਂ ਸੂਹ ਨਹੀਂ ਇਹਨੂੰ।
ਲੈ ਫੜ ਪ੍ਰਧਾਨ, ਉਹਨੇ ਤਿੰਨ ਲਾਇਆ, ਲੈ ਫੜ, ਪੈਂਤੀ ਸੌ ਦਾ ਹੋ ਗਿਆ ਜਾ।
ਨਹੀਂ ਬਾਈ।
ਹਾਂ,
ਬਾਈ ਇਹ ਮੈਂ ਕਹਿ ਤਾ ਪੰਜ ਹਜ਼ਾਰ ਤੋਂ ਘੱਟ ਦੇਣਾ ਹੀ ਨਹੀਂ ਆਪਣੀ ਬਾਨੀ।
ਉਹ ਬਾਈ ਨਸਲ ਨਹੀਂ ਇਹਦੀ ਜੀ।
ਉਹ ਰਵਾ ਦਾ ਚੱਲਦਾ, ਚੱਲਣਾ ਪੈਣਾ
ਨਹੀਂ, ਨਸਲ ਦੀ ਨਹੀਂ ਬਾਈ ਇਹ।
ਸਾਡੇ ਲਾ ਬਈ ਆ ਨਾ ਤੂੰ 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 ਸੋਚ ਲਈ ਮੜੀ।
ਰਵਾ ਦਾ,
ਇਹ ਨਹੀਂ ਫੇਰ ਮੁੜ ਕੇ ਤੂੰ।
ਮੁੜ ਕੇ ਸੋਚਿਆ ਨਾ ਹੋ ਪਾਸੇ ਫਿਰ।
ਨਹੀਂ ਆਪਾਂ ਨਹੀਂ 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 ਮੈਂ ਕਿਹਾ ਜਮਾਂ ਹੀ ਕਹਿੰਦਾ ਨਹੀਂ।
ਇਹਦਾ ਨਿਮੇੜ ਯਾਰ।
ਯਾਰ ਇਹ ਨਿਮੇੜ ਯਾਰ ਗੁਰ। ਨਿਬੇੜ ਦਿੰਦਾ
ਹਾਂ ਆਰਾਮ ਨੂੰ ਸੱਦ।
ਗੋਰੇ ਨੂੰ ਸੱਦੀਏ। ਗੋਰੇ
ਨਹੀਂ,
ਨਿਬੇੜਤਾ ਬਸ।
ਹਾਂ ਹੋਰ ਯਾਰ,
ਇਹਦੇ ਨਾਲ ਕੋਈ ਸੌਦਾ ਲਈਏ।
ਜੇ ਤਾਂ ਵੇਚਣ ਵਾਲਾ ਮਨ ਹੋਵੇ ਤਾਂ ਮਿੰਟੋ ਮਿੰਟ ਹੀ ਸੌਦਾ ਹੋ ਜਾਂਦਾ ਯਾਰ ਕੋਈ ਬਈ।
ਬਾਈ ਅੱਗੇ ਤੇ ਵੇਖਿਆ ਹੀ ਆ ਕਿ ਵੇਖ।
ਆਲਾ ਪੈਂਤੀ ਸੌ ਆਖਿਆ ਸੀਗਾ, ਲੈ ਫੜ, ਬਲਖਾਈ ਉਹ ਕਰਾ ਦੂਗਾ ਪੈਂਤੀ ਸੌ।
ਹੂੰ। ਨਾ ਭਰਾਵਾ, ਨਹੀਂ ਨਹੀਂ
ਚੱਲ ਹੋਰ ਪਾ ਯਾਰ, ਸੌ ਦੋ ਸੌ ਪਾਉਣਾ
ਖੜ ਜਾ ਯਾਰ,
ਉਹ
ਪਾ, ਕੋਈ ਨਹੀਂ ਹੁੰਦਾ,
ਨਹੀਂ
ਆਲਾ ਫੜ ਯਾਰ, ਉਹ
ਨਿਬੇੜ ਕੰਮ।
ਬਾਈ, ਮੈਂ
ਫੜ ਤਾਂ
ਹੜ ਵੀ ਯਾਰ,
ਤੈਨੂੰ ਦੱਸੀ ਜਾਂਦਾ, ਮੈਂ ਦੇਣਾ ਹੀ ਨਹੀਂ
ਲੈ, ਮੇਰੀ ਤਾਂ ਗੱਲ
ਫੜ ਤਾਂ।
ਯਾਰ।
ਲੈਣਾ ਵਾ ਜਾਨਵਰ ਲੈਣਾ ਚੁੱਪ ਕਰਕੇ।
ਸੁਣ ਲੈ। ਲਿਖਾਈ ਆਪੋ ਆਪਣੀ, ਚਾਰ ਹਜ਼ਾਰ ਦਾ ਹੋ ਗਿਆ, ਜਾ ਖੋਲ ਯਾਰ।
ਨਹੀਂ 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 ਬਾਈ। ਬਾਈ ਯਾਰ ਮੈਂ
ਉਹ ਮੰਨ ਜਾਈਦਾ ਹੁੰਦਾ।
ਸਹੀ ਆ, ਉਹਨੂੰ ਵੀ ਨਹੀਂ ਮਾਰਨਾਗਾ, ਉਹ ਵੀ
ਉਹ
ਨਹੀਂ ਨਹੀਂ ਆਪਾਂ ਉਹ ਵੀ ਨਹੀਂ, ਆਪਾਂ ਐ ਕੋੜੇ ਬਾਈ, ਹੁਣ ਸਾਨੂੰ ਥੋੜੀ ਮਾਰਨਾ ਹੁਣ ਯਾਰ, ਮੇਰਾ ਨੀ
ਇੰਨੀ ਵੱਟ ਚੱਲ ਕੇ ਆਇਆ। ਮੈਂ ਕੋਈ
ਉਹ ਨਹੀਂ ਮਾਰਦੇ
ਨਾ ਤੈਨੂੰ
ਨਿਕਲਣਾ ਪਾ ਲਿਆ ਦਾ ਯਾਰ।
ਯਾਰ, ਸੌ ਪੰਜਾਹ।
ਉਹ
ਮਾਰੀਏ ਕਿਸੇ ਨੂੰ ਨਹੀਂ
ਨਹੀਂ
ਹੈ ਵੀ ਕਿੰਨਾ
ਦੇਣਾ,
ਯਾਰ, ਇੰਨੇ ਦਾ ਤਾਂ
ਛੇ ਕਿਲੋ ਬੱਕਰਾ, ਅਸੀਂ ਤਾਂ ਫੇਰ ਵੀ ਨਹੀਂ ਬੋਲਦੇਗੇ।
ਸੌ ਤੇਰਾ ਲੱਗਣਾ, ਸੌ ਉਹਦਾ ਲੱਗਣਾ।
ਨਹੀਂ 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 ਯਾਰ, ਨਹੀਂ।
ਸਹੀ ਆ,
ਚੱਲ ਡਰਦਾ ਲੈ ਲਈ ਯਾਰ, ਛੱਡ ਖੜਾ ਇਹਨੂੰ, ਹੋਰ ਉਹਨੂੰ ਮਾਰ ਦਿੰਦੇ ਆ।
ਚੱਲ ਦਰਦਾ ਲੈ ਲਈ, ਲਿਖਾਈ ਕਰਾ ਦੂਗਾ ਯਾਰ। ਠੀਕ ਆ, ਪਾ ਯਾਰ, ਜਾ ਖੋਲ ਯਾਰ, ਖੋਲ ਯਾਰ, ਚਾਰ ਹਜ਼ਾਰ ਦਾ ਹੋ ਗਿਆ।
ਗਿਣ ਪੈਸੇ ਬਈ।
ਕਿੰਨੇ ਪੈਸੇ?
ਚਾਰ ਹਜ਼ਾਰ ਦਾ ਹੋ ਗਿਆ।
ਚਾਰ ਹਜ਼ਾਰ।
ਨਹੀਂ ਨਹੀਂ ਭਰਾਵਾ,
ਉਹ
ਹੋਰ ਕਿੰਨੇ ਦਾ
ਨਾ।
ਡਰਦਾ ਲਿਖਾਈ ਵੀ ਉਹਨੂੰ ਪਾ ਦੀ,
ਉਹ ਰਹਿਣ ਦੇ ਫਿਰ,
ਨਹੀਂ ਨਹੀਂ
ਬਿਆਲੀ ਸੌ ਦਾ ਹੋ ਗਿਆ।
ਉਹ ਬਿਆਲੀ ਸੌ ਦਾ ਪੈ ਗਿਆ।
ਕੀ ਹੈ, ਚਲੋ
ਨਹੀਂ ਬਾਈ ਯਾਰ,
ਰਹਿਣ ਦੇ ਗੋਪੀ।
ਹਾਂ,
ਰਹਿਣ ਦੋ, ਕੋਈ ਨਹੀਂ, ਰਹਿਣ ਦੋ
ਉਹ ਦੇ ਯਾਰ ਬਾਈ,
ਐ ਨਾ ਕਰ, ਸਹੀ ਹੈ, ਤੇਰਾ
ਸੌਦਾ?
ਬਾਈ।
ਵਧੀਆ ਤਾਂ।
ਪੰਜ ਹਜ਼ਾਰ ਤੋਂ ਦੋ ਸੌ ਹੋਰ ਘੱਟ ਜੂ, ਜੇ ਲੈਣਾ ਤਾਂ ਲੈ ਲਓ, ਨਹੀਂ ਰਹਿਣ ਦੋ ਯਾਰ।
ਮਾਲ ਮੁੱਲ ਵਿਕੀ ਜਾਂਦਾ ਆ।
ਸਾਡੇ ਰਵਾ ਦਾ ਦਿੰਦਾ ਯਾਰ, ਲਿਖਾਈ ਇਹਨੂੰ ਪਾ ਦੇ।
ਆਲਾ ਫੜ ਫਿਰ, ਆਲਾ ਫੜ, ਆਹੋ ਆਲਾ ਫੜ, ਬਿਆਲੀ ਸੌ ਦਾ ਹੋ ਗਿਆ, ਜਾ ਜਾ ਖੋਲ ਯਾਰ।
ਲੈ, ਇਹ ਤਾਂ ਉਹੀ ਬਿਆਲੀ ਸੌ ਦਾ ਹੋ ਗਿਆ ਤੇ
ਉਹ ਬਿਆਲੀ ਦਾ
ਉਹ ਯਾਰ ਫਿਰ ਤਾਂ ਸੌ ਤੋਂ।
ਸੌ ਦੀ ਮੇਰੀ ਲਿਖਾਈ ਵੀ ਹੋ ਜਾਣੀ ਚੁਤਾਲੀ ਸੌ।
ਲਿਖਾਈ ਵੀ ਉਹ ਕਰਾ, ਚੁਤਾਲੀ ਸੌ ਲਿਖਾਈ ਉਹ ਕਰਾਊਗਾ, ਚੁਤਾਲੀ ਸੌ ਜੇ ਯਾਰ ਪੈਂਦਾ ਉਹਨੂੰ।
ਗੋਪੀ ਨਾ ਵਧੀਆ ਕੀ ਇਹ ਕੱਢ ਕਮਾ ਲਵਾਂਗੇ।
ਚੱਲ ਯਾਰ, ਲਿਖਾਈ ਆਪੋ ਆਪਣੀ ਕਰਨੀ, ਪੰਤਾਲੀ ਸੌ ਦਾ ਦੇਊਂਗਾ, ਲੈਣਾ ਲੈ ਲਓ ਜਾਂ ਨਹੀਂ ਰਹਿਣਾ ਰਹਿਣ।
ਖੋਲ ਯਾਰ, ਚੱਲ ਜਾ, ਹੋ ਗਿਆ ਯਾਰ, ਖੋਲ ਯਾਰ।
ਨਹੀਂ, ਇੰਨੇ ਜਿਹੜੇ ਕੀ ਕਰਾਂ
ਚਾ ਖੋਲ, ਉਹ ਖੋਲ ਖੋਲ
ਪੰਤਾਲੀ ਸੌ ਦਾ ਸਹੀ ਹੈ ਯਾਰ, ਆਪੋ ਆਪਣੀ ਲਿਖਾਈ ਸਹੀ ਹੈ।
ਉਹ ਖੋਲ ਹੁਣ।
ਖੋਲ ਲਾ,
ਕਰਾਂਗੇ, ਕੀ ਕਮਾਈ ਕਰਨਾ, ਰਹਿਣ ਦੇ।
ਓ
ਉਹ ਸਹੀ ਆ,
ਉਹ ਖੋਲ ਲਾ।
ਠੀਕ ਆ ਯਾਰ। ਇੰਨੇ ਥੋੜੇ ਵਧਾਈਏ ਉਹ ਸੱਤ
ਉਹ ਖੰਮਸ ਦਾ ਵੇਖ ਲਈ।
ਚੱਲ
ਮੈਂ ਤਾਂ ਆਪਦੀ
ਕਿਲੋ ਬੱਕਰਾ ਸਾਰਾ
ਲਿਖਾਈ ਤੂੰ ਕਰਾ ਉਹ ਦੋ ਸੌ ਦੇ ਦੀ ਤੂੰ ਯਾਰ, ਉਹ ਸੌ ਨਾਲ ਕੁਛ
ਲਿਖਾਈ ਆਪ ਹੀ ਕਿਹਾ ਕਰਾ ਲੂੰ। ਦੋਵੇਂ ਨਹੀਂ ਮੈਂ ਕਰਾਉਣੀ, ਰਹਿਣ ਦੋ। ਉਹ ਰਹਿਣ ਦੇ
ਰਹਿਣ ਦੇ, ਰਹਿਣ ਦੇ, ਛੱਡ ਖੜਾ।
ਨਹੀਂ ਨਾ ਦੇ ਦੀ, ਉਹ ਖੜ ਜਾ ਯਾਰ,
ਬਾਈ, ਕੋਈ ਗੱਲ ਨਹੀਂ ਯਾਰ,
ਉਹ ਰਹਿਣ ਦੇ ਗੋਪੀ, ਅੱਜ ਕੀ ਕਰਨਾ?
ਲੈ ਲਿਖਾਈ ਤੂੰ ਕਰਾ।
ਓ
ਜਵਾਨ ਹੀ ਕਰ ਲਈ ਆਪਾਂ ਆਪਣੀ ਲਿਖਾਈ ਹੁਣ ਕਿਉਂ ਮੈਂ
ਆਹੋ, ਆਪਾਂ
ਉਹ ਰਹਿਣ ਦੇ,
ਸੌ ਪਿੱਛੇ ਕੀ ਫਰਕ
ਆਪਣੀ ਕਹੀਏ
ਛੱਡ ਖੜਾ,
ਪੈ ਜੂ?
ਯਾਰ, ਨਹੀਂ
ਓਏ ਉਹਦੀ ਗੱਲ ਆ
ਉਹ ਸਹੀ ਹੈ ਯਾਰ।
ਆਪਾਂ ਤਾਂ ਭੱਜੇ
ਨਹੀਂ ਲੈਣਾਗਾ।
ਬਾਈ ਜੀ, ਮੈਂ ਕਿਹਾ ਸੌ ਪਿੱਛੇ ਕਾਹਤੋਂ ਛੱਡਦਾ ਜਵਾਨ ਹੀ ਕਰ ਲਈ।
ਉਹੀ।
ਉਹ ਸੌ ਪੰਜਾਹ ਪੈਂਦਾ ਭਰਾਵਾ, ਪੰਤਾਲੀ ਸੌ ਚਕਾ ਚੱਕਦਾ ਸਿੱਧਾ ਹੀ, ਪੈਂਤੀ ਸੌ ਸਿੱਧਾ ਗਿਆ ਗਾ।
ਉਹ ਸੌ ਹੋਰ ਕਿੰਨੇ?
ਗੋਰੇ ਨੂੰ ਸੱਦ ਯਾਰ,
ਹੂੰ
ਆਏ ਨਹੀਂ ਘਾਟੇ ਬਾਪੂ ਪੈਂਦੇ।
ਗੋਰੇ ਨੂੰ ਸੱਦ,
ਗੋਰੇ ਨੇ ਲੈਣੇ ਲੈਣੇ ਆ, ਫਿਰ ਕੀ ਆ।
ਗੋਰੇ ਲੈ ਲੈਣਾ ਮੁੜ ਕੇ ਤੂੰ ਉਹਨੂੰ।
ਇੰਨੇ ਇੰਨੇ ਘਾਟੇ ਨਹੀਂ।
ਸੱਦ ਗੋਰੇ ਨੂੰ ਸੱਦ।
ਹੁਣ ਸੌ ਪਿੱਛੇ ਨਾ ਭੱਜ।
ਨਹੀਂ, ਸੌ
ਆਹੋ
ਉਹ
ਹੋਰ ਬਾਈ
ਪਿੱਛੇ ਨਹੀਂ,
ਸਹੀ ਹੈ ਯਾਰ,
ਜਵਾਨ ਹੀ ਕਰ ਲਈ ਸੌ ਨਾ ਕਿਉਂ ਜੇ
ਜਿਆਦੇ ਪਾ ਦੇ ਇਹਨੂੰ।
ਕੀ ਹਾਲ ਆ?
ਜਵਾਨ ਹੀ।
ਆਹੋ, ਲੈ ਸੌ
ਠੀਕ ਆ,
ਉਹ ਸਹੀ ਹੈ,
ਰੁਪਏ ਪਿੱਛੇ ਆਪ ਐ ਕਰੀ
ਨਹੀਂ ਨਹੀਂ
ਗੋਰੇ ਨੂੰ ਸੱਦ, ਗੋਰੇ।
ਜਾਂਦੇ।
ਗੋਪੀ,
ਠੀਕ ਆ। ਖਾਲਸਾ ਜੀ, ਖਾਲਸਾ ਜੀ, ਵਧੀਆ ਜੀ।
ਉਹ ਗੋਰੇ
ਓਏ ਗੱਲ ਕਰ ਲਈ ਗੋਰੇ, ਹੁਣ
ਉਹ ਆ ਯਾਰ ਸਿਰੇ ਚੜਾਈਏ ਕੰਮ,
ਪੰਤਾਲੀ ਸੌ ਦਾ ਨਿਬੇੜਾ ਯਾਰ, ਲਿਖਾਈ ਆਪੋ ਆਪਣੀ
ਭੱਜਦਾ ਆਪਣਾ ਬੰਦਾ।
ਨਿਬੜਿਆ ਪਿਆ ਜਮਾਂ ਯਾਰ।
ਯਾਰ, ਲਿਖਾਈ ਆਪੋ ਆਪਣੀ।
ਪੰਤਾਲੀ ਸੌ ਚ ਕਰਦਾ ਲਿਖਾਈ ਆਪੋ ਆਪਣੀ, ਹੁਣ ਅਖੇ ਮੈਂ ਲਿਖਾਈ ਨਹੀਂ ਕਰਾਉਣੀ।
ਮਾਰ ਹੱਥ,
ਸਹੀ ਆ,
ਹੋ ਗਿਆ ਯਾਰ,
ਜਵਾਨ ਕਰ ਲਈ ਬੰਦੇ।
ਜਾ ਹੋ ਗਿਆ, ਲੈ ਫੜ ਬਈ, ਆਪੋ ਆਪਣੀ ਲਿਖਾਈ।
ਗਿਣ ਪੈਸੇ। ਹੋਰ ਯਾਰ ਨਗ ਪੂਰੇ ਕਰਕੇ ਦੇਈਏ ਗੋਰੇ ਨੂੰ ਵੀ।
ਐਵੇਂ ਕਿ ਹੁਣ ਆ ਗਿਆ ਨਾ, ਮੈਂ ਕਿਹਾ
ਅੱਧਾ ਅੱਧਾ ਸੌਦਾ ਜ਼ਿਆਦਾ ਕਰ ਦਿੰਦਾ।
ਇਹਨੂੰ ਖਵਾ ਕੇ
ਹੁਣ ਐ ਨੂੰ ਮੂੰਹ ਕਰਕੇ ਵੀਡੀਓ।
ਉਹਨੂੰ ਸੱਦ, ਹੁਣ ਹੋ ਜਾਣਾ। ਪੰਤਾਲੀ ਸੌ ਦਾ
ਕਿਹੜਾ ਸੌਦਾ ਕਰ?
ਨਹੀਂ ਹੁਣ ਕੀ ਹੋ ਗਿਆ?
ਕਰਤਾ ਹੀ, ਲਿਖਾਈ ਆਪੋ ਆਪਣੀ।
ਦਲ ਵਾਲੀ ਦੱਸ ਦੇ ਕੋਈ।
ਓ ਯਾਰ ਫੇਰ ਇਹਨੂੰ ਇਹਦੀ
ਨਹੀਂ ਨਾ ਫਿਰ ਤੂੰ ਭੱਜ ਗਿਆ ਸੀ, ਤੇਰੀ ਮਦਦ ਕਰੀ ਜਾਂਦੇ ਇੱਕ ਪਾਸਿਓਂ।
ਨਹੀਂ ਨਹੀਂ ਨਹੀਂ
ਸਾਢੇ ਸੌ
ਯਾਰ ਆ ਗਿਆ ਬਈ।
ਨਹੀਂ ਨਹੀਂ, ਐਵੇਂ ਮਰੀ ਜਾਂਦਾ ਯਾਰ।
ਆ ਮੈਨੂੰ ਫੜਾ ਦੇ ਸੌ।
ਅਸੀਂ ਤਾਂ ਤੇਰੇ ਮਾਰੇ ਜ਼ੋਰ ਲਾਈ ਜਾਂਦੇ ਤੇ ਤੂੰ ਪਿਛਾਂਹ ਭੱਜਿਆ ਜਾਂਦਾ।
ਇੱਕ, ਦੋ।
ਤਿੰਨ ਚਾਰ।
ਕਿਹੜਾ ਪਿੰਡ ਆ ਬਾਬੇ ਦਾ? ਮੜਾ ਹੋਈ ਮਗਰ ਨੂੰ। ਕਿਹੜਾ ਪਿੰਡ ਆ ਬਾਬਾ?
ਆ ਸੌ ਤੁਹਾਡਾ ਸਾਈ ਵਾਲਾ ਤੁਹਾਨੂੰ ਮੋੜਤਾ।
ਗੁਰਪ੍ਰੀਤ ਕਰ ਇਹਦਾ।
ਰਣ ਸਿੰਘ ਵਾਲਾ, ਠੀਕ ਹੈ ਜੀ।
ਆ ਦੇ ਸਾਹ ਉਹਦੇ ਛੋੜ ਦੇ ਦੂਜੇ ਦੇ।
ਬਾਕੀ ਦਾ ਆ ਗਿਆ ਤੇ ਕਰਾ
ਚੱਲ ਆ
ਆ ਇੱਕ ਮਿੰਟ ਆ ਜਾ, ਪਰਚੀ ਕਰਾ ਲਾਂਗੇ, ਕੋਈ ਗੱਲ ਨਹੀਂ, ਆ ਜਾ।
ਆ ਵੀ ਆ ਵੀ ਕਰ, ਆ ਵੀ ਨਿਬੇੜ।
ਨਹੀਂ, ਇਹਦਾ ਨਹੀਂ ਨਿਬੜਨਾ ਯਾਰ ਆਪਾਂ।
ਨਿਬੇੜ ਹੀ ਦੇਣਾ, ਨਿਬੇੜ।
ਉਹ ਨਿਬੇੜੇ ਨੂੰ ਨਿਬੜਨਾ ਯਾਰ, ਤੈਨੂੰ ਵਿਹਲਾ
ਉਹ ਨਿਬੜ ਜੂਗਾ। ਨਹੀਂ
ਬਾਈ ਗਿਆਰਾਂ
ਕਰਾ ਦੇ।
ਮੈਨੂੰ ਪਹਿਲਾਂ ਨਿਬੇੜ ਦੇ ਉਹਨਾਂ
ਹਜ਼ਾਰ ਗਿਆਰਾਂ ਹਜ਼ਾਰ ਮੰਗਦੇ ਆ ਬਾਈ।
ਦੇਣਾ ਕਿੰਨੇ ਦਾ?
ਦਸ ਦਾ ਦੇਣਾ ਕਰਦੇ ਦਾ।
ਛੇ ਹਜ਼ਾਰ ਦਾ ਦੇਣਾ।
ਨਾ ਨਾ ਭਰਾਵਾ, ਮੈਂ ਤੈਨੂੰ ਦੱਸੀ ਤਾਂ ਇਹਨਾਂ ਦਸ ਹਜ਼ਾਰ ਦਾ ਦੇਊਂਗਾ।
ਕਿੰਨੇ ਦਾ ਦੇਣਾ ਫਿਰ? ਖੜ ਕੇ ਗੱਲ ਕਰ, ਸੌਦਾ ਦਾ ਸਾਈ ਕੱਢ ਯਾਰ। ਉਹ ਕੋਈ ਨਹੀਂ, ਪਤਾਲੂ ਲਾ ਲਈ ਤੂੰ, ਪਤਾਲੂ ਲਾ ਲਈ।
ਹੈਂ, ਮੈਨੂੰ ਨਾਲ ਹੀ ਦੇਣੇ ਸਾਰੇ ਨਾਲ।
ਲਓ ਵੀ ਆਹ ਬੱਕਰੇ ਦਾ ਸੌਦਾ ਚੱਲੀ ਜਾਂਦਾ।
ਨਾ ਕੱਟ ਗਿਆ ਸੀ ਮੈਂ।
ਪਤਾਲੀ ਲਾ ਲਈ।
ਆ ਫੜਤਾ ਸਹੀ।
ਕੋਈ ਨਹੀਂ ਕੋਈ ਨਹੀਂ।
ਹੂੰ, ਨਾ ਭਰਾਵਾ, ਪਚਾਸੀ ਸੌ ਤਾਂ ਮੈਂ ਦਿੱਤਾ ਨਿੱਕਾ ਇਹਦਾ,
ਦਸ ਹਜ਼ਾਰ ਮੰਗਿਆ ਬਾਈ ਨੇ, ਗਿਆਰਾਂ ਮੰਗਿਆ, ਦਸ ਦਾ ਨਾ ਦੇਊਂਗਾ।
ਉਹ ਕਰੂ ਪਚਾਈ ਸੱਤ ਦਾ ਲਿਆ, ਪਚਾਈ
ਇਹਦਾ ਵੀ ਇਦੋਂ ਨਿੱਕਾ।
ਸੱਤ ਦਾ ਲਿਆ ਮੈਂ।
ਸੱਤ ਦਾ ਲਿਆ।
ਦਾ ਲਿਆ, ਸੱਤ ਦਾ ਲਿਆ।
ਆਹੋ,
ਸੱਤ ਦਾ ਦਿੱਤਾ
ਹਾਂ,
ਪੈਂਹਠ ਸੌ ਦਾ ਫਿਰ ਐ ਹੋ ਗਿਆ।
ਤੇ ਨਿੱਕਾ ਤੇ ਇਹ ਨਾ ਵੇਚ ਤਾਂ ਲੈ, ਡਬਲ ਕਿੰਨਾ।
ਉਹ ਯਾਰ, ਉਹ ਚੀਜ਼
ਉਹ ਸ਼ਗਨ ਹੈ ਵੀ ਸ਼ਕੀਨ ਬਾਈ, ਉਹ ਉਹ
ਉਹ ਯਾਰ
ਹੋਰ ਆ ਯਾਰ, ਤੂੰ ਉਹ
ਚੀਜ਼ ਹੋਰ ਹੈ, ਇਹ ਚੀਜ਼ ਹੋਰ ਹੈ।
ਉਹ ਐ ਕਰ ਯਾਰ, ਤੂੰ ਆ ਰਹਿਣ ਦੇ ਚੀਜ਼, ਤੈਨੂੰ ਉਹ ਬਹੁਤ ਵਧੀਆ ਮਿਲ ਗਈ। ਨਹੀਂ ਨਹੀਂ, ਬਹੁਤ ਵਧੀਆ, ਸਹੀ ਗੱਲ ਆ।
ਆਲਾ ਯਾਰ, ਪੂਰੇ ਸੱਤ ਦਾ ਹੀ ਹੋ
ਤੂੰ ਉਹ ਚੀਜ਼
ਉਹ ਮਹਿੰਗਾ
ਗਿਆ ਯਾਰ, ਜਾ ਯਾਰ।
ਨਹੀਂ ਬਾਈ,
ਬਸ
ਪੈ ਗਿਆ।
ਨਹੀਂ।
ਠੀਕ ਆ ਯਾਰ, ਜਮਾ ਉਹ ਮੰਨੀ ਦੀ ਹੁੰਦੀ ਆ ਹੁਣ ਤਾਂ, ਉਹਨੇ ਦਾ ਹੀ
ਓਏ ਨਹੀਂ ਭਰਾਵਾ, ਹੋਰ ਤੂੰ ਬਾਈ ਉਹ
ਕੀ ਕਹਿੰਦਾ
ਸੱਤ ਦਾ ਹੀ ਕਰਤਾ।
ਲਾ ਯਾਰ।
ਪੁੱਛ ਫਿਰ ਕੀ ਕਹਿੰਦਾ।
ਨਹੀਂ ਨਹੀਂ ਬਾਈ, ਮੈਂ ਦਸ ਤੋਂ ਘੱਟ ਦੇਣਾ ਨਹੀਂ।
ਤੂੰ ਕੀ ਕਹਿਣਾ ਫਿਰ?
ਉਹ ਛੰਡ ਕੇ ਦੱਸ ਦੇ।
ਅੱਠ ਹਜ਼ਾਰ ਦਾ ਦੇਣਾ। ਇੱਕ ਮਿੰਟ, ਅੱਠ ਹਜ਼ਾਰ ਦਾ ਦੇਣਾ।
ਨਹੀਂ ਕਿਉਂ?
ਚਲੋ ਇਸ ਕਮਰੇ ਪੜੇ।
ਕਹਿਤਾ ਬਾਈ ਨੇ ਦੱਸ ਦਿੱਤਾ।
ਚੱਲ ਖੜਾ ਰਹਿ ਜਾ।
ਵੀ ਨਹੀਂ ਲਾਈ ਹੁਣ।
ਲੱਖ ਸੀ ਦੇ ਦਿੰਦਾ ਯਾਰ ਪਰੇ।
ਮਾੜਾ ਨਹੀਂ
ਬਾਕਰ ਕੇ ਮੁੱਕੇ ਬਾਕਰ ਬਾਕਰ।
ਕਿਉਂ ਲੱਖਿਆ? ਦਸ ਲੱਖ ਸੀ ਯਾਰ।
ਅੱਜ ਜਾਣਾ ਤਾਂ ਰੋਸਟਡ ਬਣ ਜਾਣ ਜਾਣਾ।
ਉਹ ਨਹੀਂ ਨਾ, ਦੂਜੇ ਪਾਸੇ ਦੋ ਦੰਦ ਕਿ ਖੀਰਾ
ਖੀਰਾ
ਚੱਲਦਾ ਨਾਸਰ ਦਾ ਹੈ।
ਹਾਂ,
ਆਂਦਾ ਅਸਰ ਦਾ ਦੇਊਂਗਾ, ਨਾਸਰ ਦਾ ਹੋ ਸਕਦਾ ਵੀ ਜ਼ੋਰ ਲਾ ਕੇ ਹੋ ਜੇ।
ਇਹਨਾਂ ਦਾ ਮੈਂ ਤੁਹਾਨੂੰ ਸਮਝ ਤੂੰ ਤੂੰ ਦੱਸ ਲੈ।
ਦਸ ਹਜ਼ਾਰ ਦਾ ਦਾ ਦੇਊਂਗਾ, ਨੌ ਦਾ ਹੋ ਜੇ ਤਾਂ ਚੰਗਾ ਹੈ।
ਨੌ ਦਾ ਕਰਾ ਦਿੰਨੇ, ਵੇਖ ਲਾ ਬਾਬਾ ਜੇ ਲੈਣਾ।
ਕਰਦੇ ਆ, ਚੱਲ ਇਹ ਨਹੀਂ ਲਾਉਣੇ ਜ਼ੋਰ।
ਅਸੀਂ ਕਾ ਸੀ ਲਾ ਦੇ।
ਲਾ ਕੇ ਜ਼ੋਰ ਲਾਉਣਾ ਕੀ
ਲਾਉਣੇ। ਖੁਸ਼ ਆ ਹੁਣ?
ਬਾਪੂ ਵਾਲੇ ਨੇ ਲਿਜਾਣਾ ਸੀ
ਲੈ ਵੀ ਬਾਪੂ, ਕਿਹੜਾ ਪਿੰਡ ਆਪਣਾ?
ਬਾਜਾ ਖਾਣਾ ਜੀ।
ਲਗਾ ਬਾਜਾ ਖਾਨਾ ਜੀ।
ਲਓ ਵੀ ਬਾਜਾ ਖਾਨਾ ਅੰਕਲ ਦਾ ਪਿੰਡ ਆ ਤੇ ਆ ਬੱਕਰਾ ਸਾਢੇ ਨੌ ਹਜ਼ਾਰ ਦਾ ਦਵਾਤਾ।
ਸਾਢੇ ਨੌ ਹਜ਼ਾਰ ਦਾ ਹੋ ਗਿਆ।
ਲਿਖਾਈ ਆਪੋ ਆਪਣੀ ਆ। ਆ ਜਾਓ ਬਈ, ਲਿਖਾਈ ਆ ਜੀ।
ਚੱਲ ਲਿਖਾਓ ਵੀ। ਆ ਛਪੰਜਾ ਸੌ ਦਾ ਹੋ ਗਿਆ ਜੀ।
ਹਾਂ ਬਾਈ ਜੀ, ਕਿਹੜਾ ਪਿੰਡ ਆਪਣਾ?
ਕੋਟਕਪੁਰਾ ਜੀ।
ਕੋਟਕਪੂਰੇ ਤੋਂ। ਮੀਟ ਦਾ ਕੰਮ ਆਪਣਾ?
ਹਾਂਜੀ, ਛੇਵਾਂ ਮੀਟਰ ਵਾਲਾ ਜੀ, ਬੱਸ ਸਟੈਂਡ ਤੇ ਜੀ।
ਲਓ ਕਿਹੜੇ ਪਾਸੇ? ਲਓ ਵੀ ਬੱਸ ਸਟੈਂਡ ਤੇ ਬਾਈ ਦੀ ਦੁਕਾਨ ਆ। ਤੇ ਕਿੰਨੇ ਦਾ ਲੈ ਲਿਆ ਬਾਈ ਇਹ?
ਛਪੰਜਾ ਸੌ ਦਾ ਜੀ,
ਪੰਜ ਸੌ ਦਾ ਲਿਆ ਜੀ।
ਛਪੰਜਾ ਸੌ ਦਾ।
ਦੋ ਸੌ ਘੱਟ ਛੇ ਦਾ ਹੀ ਕਰਦਾ ਜੀ।
ਲਿਖਾਈ
ਉਹ ਨਹੀਂ ਭਰਾਵਾ, ਹਜੇ ਨਹੀਂ ਹੋਏਗਾ।
ਲਿਖਾਈ ਇੱਧਰ
ਲਿਖਾਈ
ਦੇ ਦੇ ਬਾਈ, ਦੇ ਦੇ।
ਉਹ ਜਵਾਕ ਨਹੀਂ ਮੰਨਦਾ ਬਾਈ।
ਹੋ ਗਿਆ ਹੁਣ ਯਾਰ, ਜਵਾਕ ਤਾਂ ਹੁਣ ਆਖੂਗਾ ਵੀਹ ਦਾ ਵੇਚ ਦੇ।
ਲਓ ਵੀ ਛਪੰਜਾ ਸੌ ਦਾ ਹੋ ਗਿਆ ਬਾਬੂ, ਦੇ ਦੇ।
ਉਹ ਵੀਹ ਦਾ ਇੰਨਾ ਵੇਚ।
ਸਹੀ ਹੈ,
ਉਹ ਨਹੀਂ ਯਾਰ ਬਾਈ,
ਉਹ ਬਾਪੂ ਦੇ ਖੁਸ਼ ਹੋ ਗਏ।
ਉਹ ਸਹੀ ਹੈ, ਖੁਸ਼ ਹੋ ਗਏ।
ਉਹ ਨਹੀਂ ਯਾਰ, ਮੈਂ ਮੈਂ-
ਲਿਖਾਈ ਵੀ ਉਹ ਕਰਾਈ ਜਾਂਦਾ ਹੁੰਦਾ, ਰਹਿਣ ਦੀ
ਛੀ ਦਾ
ਉਹ ਲਿਖਾਈ ਆਪੇ ਹੋ
ਗੱਲ ਦੋ
ਪੈ ਗਿਆ ਉਹਨੂੰ ਤਾਂ।
ਯਾਰ, ਸੌ ਰੁਪਏ ਯਾਰ।
ਸੌ ਘੱਟ ਛੇ ਦਾ ਤਾਂ ਪਈ ਜਾਂਦਾ ਉਹਨੂੰ,
ਦੋ ਸੌ ਰੁਪਇਆ ਹੋ ਗਿਆ।
ਯਾਰ ਫਿਰ ਉਹੀ ਗੱਲ ਹੋ ਗਈ।
ਆ, ਖੁਸ਼ ਹੋ ਗਏ, ਦੇ ਸੌਦਾ।
ਲਿਖਾਈ ਤਾਂ ਮੇਰੇ ਤੋਂ ਜਾਂਦੀ ਹੈ, ਉਹ ਤੋਂ ਤਾਂ ਥੋੜ੍ਹਾ ਜਾਂਦੀ ਹੈ।
ਉਹਦੀ ਜਾਂਦੀ ਹੈ ਲਿਖਾਈ। ਦੋ ਸੌ ਘੱਟ ਛੇ ਦਾ।
ਨਹੀਂ, ਉਹ ਚ ਕਿਵੇਂ ਜਾਂਦੀ ਹੈ?
ਓਏ ਉਹਨੇ ਕਰਾਉਣੀ ਆ ਲਿਖਾਈ ਆਪੇ।
ਪੈਸੇ ਮੈਂ ਦੇਣੇ ਆ।
ਯਾਰ ਮੈਂ ਸਮਝਦਾ ਗੱਲ ਨੂੰ, ਮੈਂ ਕੋਈ ਨਿਆਣਾ ਤਾਂ ਹੈ ਨਹੀਂਗਾ।
ਦੱਸ ਹੁਣ
ਇਹ ਲਿਖੀ ਦੀ ਹਜ਼ਾਰ ਕਰਦਾ ਪੂਰੇ ਦੀ ਯਾਰ।
ਮੰਡੀਆਂ ਜੀ ਗਏ ਹੁਣ ਤੱਕ।
ਆ ਕਿੰਨੇ ਆ?
ਇਹੀ ਤਾਂ ਫਿਰ ਇਹਦੇ ਪੱਲੇ ਨਹੀਂ ਕੁਛ ਪੈਣਾ।
ਹੈ ਇਹ
ਯਾਰ ਸੌ ਹੋਰ ਦੇ ਯਾਰ, ਨਿਬੇੜ ਕੰਮ।
ਦੇ
ਛਪੰਜਾ ਸੌ ਰੁਪਏ।
ਕਿਉਂ ਕੰਮ ਮਾਰਦਾ ਯਾਰ?
ਬਸ ਸਤਵੰਜਾ ਸੌ ਬਸ ਨਿਬੇੜ ਯਾਰ ਕੋਈ
ਉਹ ਬਸ ਹੁਣ ਦੇ ਯਾਰ, ਸੌ ਕੁਛ ਨਹੀਂ ਹੁੰਦਾ।
ਮਾਰਦੇ ਆ ਯਾਰ ਤੂੰ।
ਉਹ ਨਹੀਂ ਮਾਰਦੇ, ਬਸ ਯਾਰ ਦੇ ਯਾਰ।
ਮਾਰਦੇ ਮਰਦੇ ਨਹੀਂ ਤੁਸੀਂ ਅਜੇ।
ਆਲਾ ਫੜ ਯਾਰ, ਬਸ ਠੀਕ ਆ, ਹੁਣ ਲਿਖਾਈ ਉਹ ਕਰਾਉਣੀ।
ਚੱਕ ਹੁਣ ਖੁਸ਼ ਆ?
ਬਸ ਠੀਕ ਹੈ,
ਖੁਸ਼ ਹੈ ਬਾਬਾ?
ਆ ਲੈ ਲੈ ਵੀ
ਉਹ ਚੱਲ ਯਾਰ,
ਠੀਕ ਹੈ ਜੀ।
ਚੱਲ ਜਾ।
ਖੁਸ਼ ਹੀ ਸੀ।
ਸਤਵੰਜਾ ਸੌ ਦਾ ਹੋ ਗਿਆ, ਲਿਖਾਈ ਬਾਈ ਨੇ ਕਰਾਉਣੀ ਆ।
ਵਾਲੇ ਨੇ ਕਰਾਉਣੀ।
ਬਹੁਤ ਬਹੁਤ ਧੰਨਵਾਦ।